ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ਼ਰਟ ਨੂੰ, ਲੇਡੀਜ਼ ਸ਼ਰਟ ਨੂੰ ਲੈਸ ਲਗਾਉਣੀ ਦੱਸਾਂਗੀ ਚਾਕਾਂ ਤੇ, ਤੇ ਨਾਲ ਹੀ ਇਸ ਦੇ ਬਹੁਤ ਸਾਰੇ ਆਪਾਂ ਫਾਇਦੇ ਵੀ ਦੱਸਾਂਗੇ ਕਿ ਇਸ ਤਰ੍ਹਾਂ ਲੈਸ ਲਗਾਉਣ ਨਾਲ ਕੀ ਫਾਇਦੇ ਹੁੰਦੇ ਆ। ਲੈਸ ਨੂੰ ਆਪਾਂ ਸ਼ਰਟ ਦੇ ਉਲਟੇ ਪਾਸੇ ਰੱਖ ਲਿਆ ਆ ਤੇ ਲੈਸ ਜਿਹੜੀ ਉਹ ਵੀ ਅਸੀਂ ਉਲਟੀ ਕਰਕੇ ਰੱਖ ਕੇ ਇਸ ਤਰ੍ਹਾਂ ਇੱਕ ਸਾਈਡ ਸਾਈਡ ਤੇ ਆਪਾਂ ਸਿਲਾਈ ਜਿਹੜੀ ਆ ਉਹ ਲਗਾਉਂਦੇ ਜਾਣਾ ਆ। ਤੇ ਇਸ ਤਰ੍ਹਾਂ ਲੈਸ ਲਗਾਉਣ ਨਾਲ ਸਾਨੂੰ ਸੂਟ ਜਿਹੜਾ ਲੂਜ਼ ਕਰਨ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਉਂਦੀ। ਵੈਸੇ ਜਦੋਂ ਅਸੀਂ ਹਿੱਪ ਤੋਂ ਸੂਟ ਲੂਜ਼ ਕਰਨਾ ਹੋਏ ਤੇ ਲੂਜ਼ ਕਰਨ ਲੱਗਿਆਂ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ, ਕਿਉਂਕਿ ਲੈਸ ਦੇ ਉੱਪਰ ਜਿਹੜੀ ਸਿਲਾਈ ਲੱਗੀ ਆ ਉਹ ਉਧੇੜਨੀ ਬਹੁਤ ਔਖੀ ਹੋ ਜਾਂਦੀ ਆ। ਇਸ ਲਈ ਆਪਾਂ ਇਸ ਤਰ੍ਹਾਂ ਉਲਟੇ ਪਾਸੇ ਰੱਖ ਕੇ ਲੈਸ ਲਗਾ ਰਹੇ ਹਾਂ। ਉਲਟੇ ਪਾਸੇ ਰੱਖ ਕੇ ਲੈਸ ਲਗਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਲੈਸ ਜਿਹੜੀ ਕਟਿੰਗ ਕਰਕੇ ਫਿਰ ਆਪਾਂ ਸ਼ਰਟ ਨੂੰ ਸਿੱਧੇ ਪਾਸਿਓਂ ਜਿਹੜਾ ਇਹਨੂੰ ਫੋਲਡ ਕਰਾਂਗੇ। ਇਹ ਵੇਖੋ, ਇਸ ਤਰੀਕੇ ਦੇ ਨਾਲ ਲੈਸ ਲਗਾ ਲਈ ਹੈ ਤੇ ਹੁਣ ਆਪਾਂ ਇਹ ਵਾਲੀ ਜਗ੍ਹਾ ਤੋਂ ਜਦੋਂ ਆਪਾਂ ਸ਼ਰਟ ਨੂੰ ਲੂਜ਼ ਕਰਨਾ ਹੋਏ ਤੇ ਸਿਰਫ ਸਾਨੂੰ ਇੱਕ ਹੀ ਸਿਲਾਈ ਪੁੱਟਣੀ ਪਏਗੀ। ਇੱਕ ਸਿਲਾਈ ਉਧੇੜਨ ਤੋਂ ਬਾਅਦ ਅਸੀਂ ਸ਼ਰਟ ਨੂੰ ਬੜੇ ਆਰਾਮ ਦੇ ਨਾਲ ਖੁੱਲ੍ਹਾ ਕਰ ਸਕਦੇ ਹਾਂ। ਇਹ ਵਾਲੀ ਜਗ੍ਹਾ ਤੋਂ ਆਪਾਂ ਇਹਨੂੰ ਸ਼ਰਟ ਨੂੰ ਖੁੱਲ੍ਹਾ ਬਹੁਤ ਆਸਾਨੀ ਦੇ ਨਾਲ ਕਰ ਸਕਦੇ ਹਾਂ। ਤੇ ਇਸ ਤਰੀਕੇ ਦੇ ਨਾਲ ਆਪਾਂ ਜੇ ਲੈਸ ਲਗਾਵਾਂਗੇ ਤੇ ਸਾਡੀ ਕਾਫੀ ਸਾਰੇ ਬੱਚਤ ਹੋ ਜਾਏਗੀ, ਕਿਉਂਕਿ ਜਿਹੜੇ ਮਹਿੰਗੇ ਸੂਟ ਆ ਉਹਨਾਂ ਤੋਂ ਜੇਕਰ ਲੈਸ ਸਾਡੀ ਉਧੇੜੀ ਨਾ ਜਾਵੇ ਤੇ ਫਿਰ ਸੂਟ ਜਿਹੜਾ ਉਹ ਹਿੱਪ ਤੋਂ ਸਾਨੂੰ ਖੁੱਲ੍ਹਾ ਕਰਨ ਵਿੱਚ ਬਹੁਤ ਮੁਸ਼ਕਲ ਆਉਂਦੀ ਆ। ਤੇ ਇਸ ਤਰੀਕੇ ਦੇ ਨਾਲ ਜੇਕਰ ਆਪਾਂ ਲੈਸ ਲਗਾ ਕੇ ਆਪਣੀ ਸ਼ਰਟ ਨੂੰ ਤਿਆਰ ਕਰਾਂਗੇ ਤੇ ਸ਼ਰਟ ਜਿਹੜੀ ਬਹੁਤ ਆਰਾਮ ਦੇ ਨਾਲ ਆਪਾਂ ਉਹਨੂੰ ਲੂਜ਼ ਕਰ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਆਪਾਂ ਬਾਹਾਂ ਨੂੰ ਵੀ ਲੈਸ ਲਗਾ ਸਕਦੇ ਹਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਤੇ ਲਗਾਉਣ ਵਿੱਚ ਵੀ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਬਾਅਦ ਵਿੱਚ ਆਪਾਂ ਇਸ ਨੂੰ ਉਧੇੜ ਵੀ ਬਹੁਤ ਹੀ ਆਸਾਨੀ ਦੇ ਨਾਲ ਸਕਦੇ ਹਾਂ। ਇੱਕ ਹੀ ਸਿਲਾਈ ਦੇ ਨਾਲ ਆਪਾਂ ਇਸ ਲੈਸ ਨੂੰ ਉਧੇੜ ਕੇ ਤੇ ਆਪਣੀ ਸ਼ਰਟ ਜਿਹੜੀ ਆ ਹਿੱਪ ਤੋਂ ਖੁੱਲ੍ਹੀ ਕਰ ਸਕਦੇ ਹਾਂ ਤੇ ਨਾਲ ਘੇਰੇ ਤੋਂ ਵੀ ਥੋੜ੍ਹੀ ਆਪਾਂ ਲੂਜ਼ ਕਰ ਸਕਦੇ, ਘੇਰਾ ਵੀ ਥੋੜ੍ਹਾ ਖੁੱਲ੍ਹਾ ਕਰ ਸਕਦੇ ਹਾਂ ਇਸ ਤਰੀਕੇ ਦੇ ਨਾਲ। ਸੋ ਤੁਸੀਂ ਵੀ ਇਸ ਤਰੀਕੇ ਦੇ ਨਾਲ ਅਗਰ ਲੈਸ ਲਗਾਓਗੇ ਤੇ ਤੁਹਾਡੇ ਕਾਫੀ ਸਾਰੇ ਪੈਸਿਆਂ ਦੀ ਜਿਹੜੀ ਬਚਤ, ਮਹਿੰਗੇ ਸੂਟ ਤੁਹਾਡੇ ਖਰਾਬ ਵੀ ਨਹੀਂ ਹੋਣਗੇ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਹਾਡੀ ਸ਼ਰਟ ਜਿਹੜੀ ਉਧੜ ਜਾਏਗੀ। ਤੇ ਸੋ ਤੁਸੀਂ ਵੀ ਇਸੇ ਤਰ੍ਹਾਂ ਲੈਸ ਲਗਾ ਕੇ ਆਪਣੀ ਸ਼ਰਟ ਰੈਡੀ ਕਰ ਸਕਦੇ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਆ ਤੇ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ, ਚੈਨਲ ਤੇ ਪਹਿਲੀ ਵਾਰ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੇ ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਕਿਸੇ ਵਧੀਆ ਜਿਹੀ ਟ੍ਰਿਕ ਦੇ ਨਾਲ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।